Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ ਬੀਏ ਫੋਰਥ ਸਮੈਸਟਰ ਦੇ ਪੰਜਾਬੀ ਇਲੈਕਟਿਵ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਡਿਸਕਸ ਕਰਨ ਜਾ ਰਹੇ ਹਾਂ। ਇਸ ਦੇ ਮੈਕਸਿਮਮ ਮਾਰਕਸ ਨੱਬੇ ਹਨ, ਟਾਈਮ ਤਿੰਨ ਘੰਟੇ। ਸਟੂਡੈਂਟਸ, ਇਸ ਤੋਂ ਇਲਾਵਾ ਤੁਸੀਂ ਪੰਜਾਬੀ ਕੰਪਲਸਰੀ ਦਾ ਵੀਡੀਓ ਵੀ ਇੱਥੋਂ ਦੇਖ ਸਕਦੇ ਹੋ, ਜਿਸ ਦੇ ਵਿੱਚ ਮੋਸਟ ਇੰਪੋਰਟੈਂਟ ਕੁਐਸਚਨ ਦੱਸੇ ਗਏ ਹਨ, ਔਰ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਦੇ ਵੀਡੀਓ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ। ਉੱਥੋਂ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ ਔਰ ਪੰਜਾਬੀ ਔਰ ਹਿੰਦੀ ਮੀਡੀਅਮ ਦੇ ਵਿੱਚ ਵੀ ਤੁਹਾਨੂੰ ਇਹ ਮਿਲ ਜਾਣਗੇ। ਇਸ ਦੇ ਲਈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਹਾਂਜੀ, ਇਸ ਦੇ ਵਿੱਚ ਹੈ ਸਭ ਤੋਂ ਪਹਿਲਾਂ ਨੋਟ ਹੋਏਗਾ, ਸਾਰੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਕੁਐਸਚਨ ਦਾ ਊੜਾ ਭਾਗ, ਹੇਠ ਲਿਖੇ ਦੋ ਕਾਵਿ ਟੁਕੜਿਆਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਦਸ ਮਾਰਕਸ ਦਾ ਹੋਏਗਾ ਇਹ। ਇਹ ਦੋ ਕਾਵਿ ਟੁਕੜੀਆਂ ਦਿੱਤੀਆਂ ਜਾਣਗੀਆਂ, ਕਿਸੇ ਇੱਕ ਦੀ ਤੁਸੀਂ ਪ੍ਰਸੰਗ ਔਰ ਵਿਆਖਿਆ ਲਿਖਣੀ ਹੋਏਗੀ। ਇਹ ਤੁਹਾਡੀ ਬੁੱਕ ਹੈ ਮੱਧਕਾਲੀਨ ਪੰਜਾਬੀ ਕਾਵਿ ਰੰਗ, ਜਿਸ ਦੇ ਸੰਪਾਦਕ doctor Yograj, Publication Bureau, Punjab University Chandigarh ਦੁਆਰਾ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਦੇ ਵਿੱਚੋਂ ਪੱਚੀ ਮਾਰਕਸ ਦਾ ਤੁਹਾਡਾ ਪੇਪਰ ਹੋਏਗਾ। ਇਸ ਦੇ ਵਿੱਚ ਕਵੀ ਹੈ ਸ਼ੇਖ ਫਰੀਦ, ਸੁਲਤਾਨ ਬਾਹੂ, ਸ਼ਾਹ ਹੁਸੈਨ, ਬੁੱਲੇ ਸ਼ਾਹ, ਦਮੋਦਰ, ਪੀਲੂ। ਇਸ ਦੇ ਵਿੱਚੋਂ ਹੀ ਤੁਹਾਡੀਆਂ ਜਿਹੜੀਆਂ ਪ੍ਰਸੰਗ ਸਹਿਤ ਵਿਆਖਿਆ ਲਈ ਕਾਵਿ ਟੁਕੜੀਆਂ ਹੋਣਗੀਆਂ। ਇਹ ਕਾਵਿ ਟੁਕੜੀਆਂ ਇਸ ਤਰ੍ਹਾਂ ਹੋ ਸਕਦੀਆਂ ਹਨ। ਫਾਰ ਐਗਜ਼ਾਮਪਲ, ਦਿਲੋਂ ਮੁਹੱਬਤ ਜਿਹਨੇ ਸਹੀ ਸੱਚਿਆ, ਇੱਥੋਂ ਸਟਾਰਟ ਹੁੰਦੀ ਹੈ ਲਾਈਨ ਔਰ ਲਾਸਟ ਇਸ ਦੀ ਲਾਈਨ, ਵਿਸਰਿਆ ਜਿਨ ਨਾਮ ਤੇ ਭੂਏ ਪਾਰ ਥੀਏ। ਨੈਕਸਟ ਹੈ ਘਰ ਮੌਜਮ ਦੇ ਧੀਦੋ ਹੋਈ ਜੱਗ ਵਧਾਈ ਤੱਕ। ਅੱਗੇ ਚਾਰੇ ਪੱਲੂ ਚੋਲੜੀ ਨੈਣ ਰੋਂਦੀ ਤੇ ਭਿੰਨੇ, ਕਾਲੇ ਹਰਨਾ ਚਰ ਗਿਓ ਸ਼ਾਹ ਹੁਸੈਨ ਦੇ ਬੰਨੇ। ਨੈਕਸਟ ਹੈ ਮਿਰਜ਼ਾ ਆਖੇ ਕੋਈ ਨਾ ਦੀਦਾ ਸੂਰਮਾ ਸਿੱਟਾਂਗਾ ਵਿਚੜੇ। ਤਾਂ ਇਹ ਐਗਜ਼ਾਮਪਲ ਦੇ ਲਈ ਤੁਹਾਨੂੰ ਦਿੱਤੇ ਗਈ ਹੈ, ਇਸ ਦੇ ਵਿੱਚੋਂ ਵੀ ਆ ਸਕਦਾ ਤੇ ਬਾਕੀ ਵੀ ਤੁਸੀਂ ਤਿਆਰ ਕਰਨੇ ਹਨ। ਨੈਕਸਟ ਹੈ ਹੇਠ ਲਿਖੇ ਕਾਵਿ ਟੋਟੇ ਦੇ ਵਿੱਚੋਂ ਕਿਸੇ ਇੱਕ ਦੀ ਆਲੋਚਨਾ ਜਾਂ ਵਿਹਾਰਿਕ ਸਮੀਖਿਆ ਕਰਨ ਲਈ ਕਿਹਾ ਜਾਏਗਾ। ਇਹ ਵੀ ਦੋ ਦਿੱਤੇ ਜਾਣਗੇ, ਇੱਕ ਦਾ ਤੁਸੀਂ ਇਹ ਕਰਨਾ ਹੋਏਗਾ ਵਿਹਾਰਿਕ ਸਮੀਖਿਆ, ਦਸ ਨੰਬਰ ਦਾ। ਇਹ ਇਸ ਤਰ੍ਹਾਂ ਹੋ ਸਕਦੀਆਂ: ਰਹੀਏ ਵੇ ਨਾਲ ਸੱਜਣ ਦੇ ਰਹੀਏ ਵੇ, ਕਹੇ ਹੁਸੈਨ ਹੁਸੈਨ ਫਕੀਰ ਸਾਈਂ ਦਾ ਜੀਵਦਿਆਂ ਮਰ ਰਹੀਏ ਵੇ। ਦਾਲ ਦਿਲ ਦਰਿਆ ਸਮੁੰਦਰੋਂ ਡੂੰਘੇ ਕੌਣ ਦਿਲਾਂ ਦੀਆਂ ਜਾਣੇ ਹੂੰ, ਬਾਹੂ ਸੋਇਓ ਰੱਬ ਪਛਾਣੇ ਹੂੰ। ਫਰੀਦਾ ਗਲੀਏ ਚਿੱਕੜ ਦੂਰ ਕਰ, ਇੱਥੋਂ ਲੈ ਕੇ ਰਹੱਸੀ ਵਿੱਚ ਜਗਤ। ਇਹ ਜਿੰਨੇ ਤੁਹਾਡੇ ਇਸ ਦੇ ਵਿੱਚ ਨਿਰਧਾਰਿਤ ਕਵੀ ਹੈ, ਇਸ ਦੇ ਵਿੱਚ ਕੋਈ ਇੱਕ ਕਵੀ ਜਿਹੜਾ ਤੁਹਾਨੂੰ ਬਹੁਤ ਟਫ ਲੱਗਦਾ ਹੋਊਗਾ, ਉਹ ਤੁਸੀਂ ਛੱਡ ਸਕਦੇ ਹੋ। ਬਾਕੀ ਦੋ ਤੁਹਾਨੂੰ ਪੁੱਛੇ ਜਾਣਗੇ, ਕੋਈ ਇੱਕ ਦਾ ਤੁਸੀਂ ਆਨਸਰ ਫਿਰ ਦੇ ਸਕੋਗੇ। ਐਗਜ਼ਾਮਪਲ ਦੇ ਲਈ ਤੁਹਾਨੂੰ ਇੱਥੇ ਦੇ ਦਿੱਤੀਆਂ ਗਈਆਂ ਤੁਕਾਂ। ਅੱਗੇ ਹੈ ਕਥਾ ਪ੍ਰਵਾਹ ਬੁੱਕ, ਜਿਸ ਦੇ ਸੰਪਾਦਕ ਸੁਰਿੰਦਰ ਕੁਮਾਰ ਦਵੇਸ਼ਵਰ ਜੀ ਹਨ। ਇਹ ਪਬਲੀਕੇਸ਼ਨ ਬਿਊਰੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਹੈ। ਇਸ ਦੇ ਵਿੱਚ ਪੱਚੀ ਮਾਰਕਸ ਦੇ ਕੁਐਸਚਨ ਹੋਣਗੇ। ਸੈਕੰਡ ਕੁਐਸਚਨ ਇਸ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚ ਕਹਾਣੀ ਦੋ ਤੁਹਾਨੂੰ ਦਿੱਤੇ ਜਾਣਗੇ, ਉਸ ਦੇ ਵਿੱਚੋਂ ਕਿਸੇ ਇੱਕ ਦਾ ਵਿਸ਼ਾ ਜਾਂ ਪਾਤਰਾਂ ਨਾਲ ਸੰਬੰਧਿਤ ਕੋਈ ਕੁਐਸਚਨ ਹੋ ਸਕਦਾ ਹੈ।
ਇਹ ਦਸ ਮਾਰਕਸ ਦਾ ਹੋਏਗਾ। ਜਿਵੇਂ ਕਿ ਸੱਗੀ ਫੁੱਲ ਕਹਾਣੀ ਦੇ ਪਾਤਰਾਂ ਨਾਲ ਜਾਣ ਪਛਾਣ ਕਰਵਾਓ, ਗੋਈ ਕਹਾਣੀ ਦੇ ਪਾਤਰਾਂ ਨਾਲ ਜਾਣ ਪਛਾਣ ਕਰਾਓ, ਜਾਂ ਆਲ੍ਹਣੇ ਦੇ ਬੋਟ ਕਹਾਣੀ ਦਾ ਵਿਸ਼ਾ ਸਪਸ਼ਟ ਕਰੋ, ਜੀਨਤ ਆਪਾ ਕਹਾਣੀ ਦੇ ਪਾਤਰਾਂ ਨਾਲ ਜਾਣ ਪਛਾਣ ਕਰਾਓ, ਜੀਨਤ ਆਪਾ ਕਹਾਣੀ ਦਾ ਵਿਸ਼ਾ ਵਸਤੂ, ਮੀਨਸ ਤੁਸੀਂ ਕਹਾਣੀਆਂ ਦੇ ਵਿਸ਼ੇ ਵਸਤੂ ਵੀ ਯਾਦ ਕਰਨੇ ਆ ਔਰ ਪਾਤਰ ਹੈ ਜਿਹੜੇ ਉਹ ਵੀ ਉਹਨਾਂ ਦੀ ਤਿਆਰੀ ਕਰਨੀ ਹੈ। ਕਬਰਾਂ ਤੋਂ ਸਿਵਿਆਂ ਨੂੰ ਕਹਾਣੀ ਦੇ ਪਾਤਰਾਂ ਨਾਲ ਜਾਣ ਪਛਾਣ ਕਰਾਓ, ਸਵੇਰ ਹੋਣ ਤੱਕ ਕਹਾਣੀ ਦਾ ਵਿਸ਼ਾ ਵਸਤੂ ਸਪਸ਼ਟ ਕਰੋ, ਸੱਗੀ ਫੁੱਲ ਕਹਾਣੀ ਦੇ ਪਾਤਰ ਚਿੱਤਰਣ ਉੱਪਰ ਨੋਟ ਲਿਖੋ। ਨੈਕਸਟ, ਇਸ ਦੇ ਵਿੱਚ ਤੁਸੀਂ ਕਹਾਣੀ ਦੇ ਪਾਤਰ ਚਿੱਤਰਣ ਤੇ ਵਿਸ਼ਾ ਵਸਤੂ ਚੰਗੀ ਤਰ੍ਹਾਂ ਤਿਆਰ ਕਰ ਲਿਓ। ਜੇ ਬਹੁਤ ਹੀ ਪ੍ਰੋਬਲਮ ਹੋਈ ਤਾਂ ਵਿਸ਼ਾ ਵਸਤੂ ਜਿਹੜੇ ਹੈ ਉਹਨਾਂ ਨੂੰ ਤਿਆਰ ਕਰ ਲਿਓ, ਇੱਕ ਕੁਐਸਚਨ ਉਸ ਨਾਲ ਸੰਬੰਧਿਤ ਵੀ ਹੋ ਸਕਦਾ, ਲੇਕਿਨ ਥੋੜ੍ਹਾ ਰਿਸਕੀ ਹੋ ਜਾਂਦਾ ਕਈ ਵਾਰੀ ਇੱਕ ਤਰ੍ਹਾਂ ਦੀ ਚੀਜ਼ ਹੈ ਜਿਹੜੀ ਉਹ ਪੇਪਰ ਦੇ ਵਿੱਚ ਪਾ ਦਿੱਤੀ ਜਾਂਦੀ ਹੈ। ਨੈਕਸਟ ਹੈ, ਦੋ ਵਿੱਚੋਂ ਇੱਕ ਕੁਐਸਚਨ ਹੋਏਗਾ, ਕਰਨਾ ਹੋਏਗਾ ਤੁਸੀਂ, ਇੱਕ ਦੋ ਦਿੱਤੇ ਜਾਣਗੇ। ਜਿਵੇਂ ਕਿ ਸ਼ੇਰਨੀਆਂ ਕਹਾਣੀ ਦੀ ਸਾਹਿਤਿਕ ਦ੍ਰਿਸ਼ਟੀਕੋਣ ਤੋਂ ਪਰਖ ਕਰੋ, ਦਸ ਮਾਰਕਸ ਦਾ। ਗੋਈ ਕਹਾਣੀ ਦੀ ਸਾਹਿਤਿਕ ਦ੍ਰਿਸ਼ਟੀਕੋਣ ਤੋਂ ਆਲੋਚਨਾ, ਪਰਖ ਆਲੋਚਨਾ ਸੇਮ ਹੀ ਹੈ। ਸਵੇਰ ਹੋਣ ਤੱਕ ਕਹਾਣੀ ਦੀ ਸਾਹਿਤਿਕ ਆਲੋਚਨਾ, ਸੱਗੀ ਫੁੱਲ ਕਹਾਣੀ ਦੀ ਸਾਹਿਤਿਕ ਆਲੋਚਨਾ, ਜੀਨਤ ਆਪਾ ਕਹਾਣੀ ਦੀ ਸਾਹਿਤਿਕ ਆਲੋਚਨਾ, ਆਲ੍ਹਣੇ ਦੇ ਬੋਟ ਕਹਾਣੀ ਦੀ ਸਾਹਿਤਿਕ ਦ੍ਰਿਸ਼ਟੀਕੋਣ ਤੋਂ ਆਲੋਚਨਾ, ਇੱਕੀਵੀਂ ਸਦੀ ਦੀ ਕਹਾਣੀ ਦੀ ਸਾਹਿਤਿਕ ਆਲੋਚਨਾ ਜਾਂ ਬਰਫ਼ ਦਾ ਦਾਨਵ ਕਹਾਣੀ ਦੀ ਸਾਹਿਤਿਕ ਦ੍ਰਿਸ਼ਟੀਕੋਣ ਤੋਂ ਆਲੋਚਨਾ ਕਰੋ। ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਤਿਆਰ ਕਰ ਲਿਓ ਔਰ ਬਾਕੀਆਂ ਨੂੰ ਵੀ ਤੁਹਾਨੂੰ ਤਿਆਰ ਕਰਨਾ ਹੀ ਪਏਗਾ, ਕਿਉਂਕਿ ਕੋਈ ਵੀ ਕੁਐਸਚਨ ਇਸ ਤਰ੍ਹਾਂ ਦਾ ਆ ਸਕਦਾ ਹੈ। ਇਲੈਕਟਿਵ ਦੇ ਵਿੱਚ ਜਿਹੜੇ ਹੈ ਉਹ ਕਿਤੋਂ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੁੰਦਾ। ਸੋ ਸਾਰੀਆਂ ਕਹਾਣੀਆਂ ਜਿਹੜੀ ਹੈ ਉਹਦੇ ਵਿੱਚ ਤੁਸੀਂ ਇੱਕ ਕਹਾਣੀ ਦਾ ਸਾਰ ਸਮਝ ਲਓ, ਉਸ ਤੋਂ ਬਾਅਦ ਕਿਸ ਤਰ੍ਹਾਂ ਉਸ ਦੀ ਸਾਹਿਤਿਕ ਆਲੋਚਨਾ ਕਰਨੀ ਹੈ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਇਸ ਦੇ ਵਿੱਚ ਅਲੱਗ-ਅਲੱਗ ਪੁਆਇੰਟਸ ਉਸ ਦੀ ਡਿਟੇਲ ਤੁਸੀਂ ਕਰਦੇ ਜਾਣਾ ਔਰ ਆਪਣੇ ਆਪ ਫਿਰ ਤੁਹਾਨੂੰ ਕੋਈ ਵੀ ਕਹਾਣੀ ਉੱਥੇ ਆਏਗੀ, ਤੁਸੀਂ ਆਪਣੇ ਆਪ ਉਸ ਦਾ ਕ੍ਰਿਟੀਸਿਜ਼ਮ ਕਰ ਸਕਦੇ ਹੋ ਸਾਹਿਤਿਕ ਦ੍ਰਿਸ਼ਟੀਕੋਣ ਤੋਂ। ਹਰ ਇੱਕ ਕਹਾਣੀ ਦੇ ਪਾਤਰ ਕਿਹੜੇ-ਕਿਹੜੇ ਹੈ ਉਹ ਧਿਆਨ 'ਚ ਰੱਖੋ, ਉਹਦਾ ਥੀਮ ਕਿਸ ਤਰ੍ਹਾਂ ਬਣਾਇਆ ਗਿਆ ਇਹ ਧਿਆਨ 'ਚ ਰੱਖ ਲਓਗੇ ਔਰ ਇਸ ਤਰ੍ਹਾਂ ਦੇ ਨਾਲ ਹੀ ਉਸ ਨੂੰ ਅੱਗੇ ਕਿਵੇਂ ਐਕਸਪਲੇਨ ਕੀਤਾ ਗਿਆ ਇਹ ਸਾਰਾ ਕੁਛ ਤੁਸੀਂ ਦੱਸ ਸਕਦੇ ਹੋ। ਥਰਡ ਕੁਐਸਚਨ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕੇਵਲ ਪੰਜ ਦੇ ਉੱਤਰ ਤਿੰਨ ਜਾਂ ਚਾਰ ਸਤਰਾਂ ਦੇ ਵਿੱਚ ਦੇਣੇ ਆ। ਇਹ ਪੰਜ ਦੇ ਉੱਤਰ ਦੋ ਦੋ ਨੰਬਰ ਦੇ ਦਸ ਨੰਬਰ ਦੇ ਹੋਣਗੇ। ਜਿਵੇਂ ਕਿ ਸ਼ੇਰਨੀਆਂ ਕਹਾਣੀ ਦੇ ਪਾਤਰਾਂ ਦੇ ਨਾਮ, ਜੀਨਤ ਆਪਾ ਕਹਾਣੀ ਦੇ ਲੇਖਕ ਦਾ ਨਾਮ, ਸੱਗੀ ਫੁੱਲ ਕਹਾਣੀ ਦੇ ਲੇਖਕ ਦਾ ਨਾਮ, ਜਿੰਨੀਆਂ ਕਹਾਣੀਆਂ ਉਹਨਾਂ ਦੇ ਲੇਖਕ ਦੇ ਨਾਮ ਯਾਦ ਕਰ ਲਓ, ਉਹਨਾਂ ਦੇ ਪਾਤਰ ਯਾਦ ਕਰ ਲਓ। ਈਸਰ ਤੇ ਮੁੰਨੋ ਦੇ ਘਰ ਦੀ ਹਾਲਤ ਕਿਹੋ ਜਿਹੀ ਸੀ? ਫਿਰੋਜ਼ ਡੋਗਰ ਨੇ ਖੀਵੇ ਖਾਨ ਨੂੰ ਕੀ ਕਿਹਾ? ਸਾਹਿਬਾ ਦਾ ਜਨਮ ਕਦੋਂ ਤੇ ਕਿਸ ਦੇ ਘਰ ਹੋਇਆ? ਹੀਰ ਦੇ ਪਿਤਾ ਦਾ ਕੀ ਨਾਮ ਸੀ? ਰਾਂਝੇ ਦਾ ਅਸਲੀ ਨਾਮ ਕੀ ਹੈ? ਸਾਹਿਬਾ ਨੇ ਮਿਰਜ਼ੇ ਨੂੰ ਸੌਣ ਤੋਂ ਕਿਉਂ ਵਰਜਿਆ? ਜੇ ਚੜ੍ਹ ਚੰਨਾ ਤੂੰ ਕਰ ਰੁਸ਼ਨਾਈ ਕਾਵਿ ਵਿੱਚ ਬਾਹੂ ਨੇ ਕੀ ਕਿਹਾ ਹੈ? ਰਾਂਝਾ ਰਾਂਝਾ ਕਰਦੀ ਹੀਰ ਦੀ ਅਵਸਥਾ ਕਿਸ ਤਰ੍ਹਾਂ ਦੀ ਹੋ ਗਈ ਹੈ? ਨੌਕਰੀਆਂ ਕਰਨ ਵਾਲੀਆਂ ਕੁੜੀਆਂ ਬਾਰੇ ਲੋਕ ਕੀ ਸੋਚਦੇ ਹਨ? ਐਂਡ ਅੰਬੋ ਦੀ ਮੌਤ ਬਾਰੇ ਭਾਈਚਾਰੇ ਦਾ ਪ੍ਰਤੀਕਰਮ ਕਿਹੋ ਜਿਹਾ ਸੀ? ਮੋਹ ਮਿੱਟੀ ਕਹਾਣੀ ਦੇ ਚਾਚਾ ਜੀ ਦਾ ਚਰਿੱਤਰ ਚਿੱਤਰਣ ਕਰੋ। ਅੱਗੇ ਹੈ ਇੱਕੀਵੀਂ ਸਦੀ ਕਹਾਣੀ ਵਿੱਚ ਅੰਬੋ ਦੀ ਮੌਤ ਬਾਰੇ ਭਾਈਚਾਰੇ ਦਾ ਪ੍ਰਤੀਕਰਮ ਕਿਹੋ ਜਿਹਾ ਸੀ? ਐਂਡ ਨੈਕਸਟ ਹੈ ਗੋਈ ਕਹਾਣੀ ਦੇ ਪਾਤਰਾਂ ਦੇ ਨਾਮ ਲਿਖੋ। ਚੰਨਣ ਦਾ ਚਿੱਤਰਨ ਚਰਿੱਤਰ ਚਿੱਤਰਨ ਕਰਨਾ ਹੈ। ਭੱਤਾ ਕਹਾਣੀ ਦੇ ਲੇਖਕ ਅਤੇ ਪਾਤਰਾਂ ਦੇ ਨਾਮ ਲਿਖੋ। ਗੋਈ ਕਹਾਣੀ ਦੇ ਅੰਤ ਵਿੱਚ ਕਿਹੜੀ ਘਟਨਾ ਵਾਪਰਦੀ ਹੈ? ਜੀਨਤ ਦਾ ਪਤੀ ਕਿਹੋ ਜਿਹਾ ਸੀ? ਮਾਨੋ ਨੇ ਵਿਆਹ ਤੇ ਜਾਣ ਲਈ ਕਿਸ ਤਰ੍ਹਾਂ ਦੀ ਤਿਆਰੀ ਕੀਤੀ? ਅਹੂਜੇ ਦੀ ਮਾਂ ਦੇ ਅੰਤਿਮ ਸੰਸਕਾਰ ਬਾਰੇ ਕਹਾਣੀ ਵਿੱਚੋਂ ਕੀ ਜਾਣਕਾਰੀ ਮਿਲਦੀ ਹੈ? ਕੁੜੀਆਂ ਸਾਈਕਲ ਕਿਉਂ ਸਿੱਖ ਰਹੀਆਂ ਸਨ? ਬਚਨ ਅਤੇ ਤੀਰਥ ਬੱਸ ਵਿੱਚ ਕਿਸ ਤਰ੍ਹਾਂ ਮਾਰੇ ਗਏ? ਵਿਆਹ ਤੋਂ ਪਿੱਛੋਂ ਮੇਜਰ ਅਰੋੜਾ ਤੇ ਉਸ ਦੀ ਪਤਨੀ ਨੇ ਕਿਸ ਤਰ੍ਹਾਂ ਸਬਰ ਕੀਤਾ? ਮੁੰਨੋ ਨੂੰ ਨੱਚਦੇ ਦੇਖ ਕੇ ਨੌਜਵਾਨ ਕੀ ਕੀ ਗੱਲਾਂ ਕਰਦੇ ਸਨ? ਹੈ ਨੈਕਸਟ ਕੁਐਸਚਨ, ਕਬਰਾਂ ਤੋਂ ਸਿਵਿਆਂ ਤੱਕ ਕਹਾਣੀ ਵਿੱਚ ਕਿਹੜੀ ਸਮੱਸਿਆ ਪੇਸ਼ ਹੋਈ ਹੈ? ਚਾਚੀ ਨੂੰ ਚਾਚੇ ਵਿਰੁੱਧ ਕਿਹੜੀਆਂ ਸ਼ਿਕਾਇਤਾਂ ਸਨ? ਮੀਂਹ ਬੰਦ ਹੋਣ ਤੇ ਸਾਰਿਆਂ ਦਾ ਕਮਰਿਆਂ ਵਿੱਚ ਕੀ ਹਾਲ ਹੋਇਆ? ਗੋਈ ਕੀ ਹੁੰਦੀ ਹੈ? ਬਲਵਿੰਦਰ ਇਸ ਨੂੰ ਕੀ ਕਹਿੰਦੀ ਹੈ? ਚਾਚਾ ਜੀ ਕਿਹੋ ਜਿਹੀ ਕੋਠੀ ਬਣਾਉਣਾ ਚਾਹੁੰਦੇ ਹੈ? ਕੁੜੀਆਂ ਕੌਣ ਸਨ ਅਤੇ ਪਾਰਕ ਵਿੱਚ ਕੀ ਕਰ ਰਹੀਆਂ ਸਨ? ਚਰਖਾ ਮੇਰਾ ਰੰਗੁਲੜਾ ਕਾਫੀ ਵਿੱਚ ਚਰਖਾ, ਵੱਛਾ ਤੇ ਪੰਛੀ ਕਿਸ ਕਿਸ ਦੇ ਚਿੰਨ੍ਹ ਹਨ? ਇਸ ਤੋਂ ਬਾਅਦ ਫੋਰਥ ਕੁਐਸਚਨ, ਛੇ ਦੇ ਵਿੱਚੋਂ ਚਾਰ ਕਰਨ ਲਈ ਕਿਹਾ ਜਾਵੇਗਾ। ਇਹ ਵੀਹ ਮਾਰਕਸ ਦੇ ਹੋਣਗੇ। ਸੂਫੀ ਅਤੇ ਕਿੱਸਾ ਕਾਵਿ ਦੇ ਵਿੱਚੋਂ ਇਹ ਕੁਐਸਚਨ ਇਸ ਤਰ੍ਹਾਂ ਦੇ ਹੋ ਸਕਦੇ ਆ। ਸ਼ੇਖ ਫਰੀਦ ਦੇ ਜੀਵਨ ਤੇ ਉਹਨਾਂ ਦੀਆਂ ਰਚਨਾਵਾਂ ਬਾਰੇ ਦੱਸੋ। ਗੁਰੂ ਨਾਨਕ ਕਾਲ ਦੀ ਸੂਫੀ ਕਾਵਿ ਧਾਰਾ ਬਾਰੇ ਜਾਣਕਾਰੀ ਦਿਓ। ਪੰਜਾਬੀ ਕਿੱਸਾ ਕਾਵਿ ਦੇ ਪਿਤਾਮਾ ਕੌਣ ਹੈ? ਉਸ ਦੀ ਰਚਨਾ ਦੀਆਂ ਵਿਸ਼ੇਸ਼ਤਾਵਾਂ ਦੱਸੋ। ਮੱਧਕਾਲ ਨੂੰ ਕਿੱਸਾ ਕਾਵਿ ਦਾ ਸੁਨਹਿਰੀ ਯੁੱਗ ਕਿਉਂ ਕਿਹਾ ਜਾਂਦਾ ਹੈ? ਵਾਰਿਸ ਸ਼ਾਹ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਰਚਨਾਵਾਂ ਵੀ ਦੱਸੋ। ਮੱਧਕਾਲ ਵਿੱਚ ਕਿੰਨਾ ਕਿੰਨਾ ਪ੍ਰੀਤ ਕਹਾਣੀਆਂ ਨੂੰ ਮੁੱਖ ਰੱਖ ਕੇ ਕਿਸੇ ਕਿੱਸੇ ਲਿਖੇ ਗਏ? ਇੱਥੇ ਅੱਧਕ ਪਾਉਣਾ ਸੀ। ਨੈਕਸਟ ਹੈ, ਮੱਧਕਾਲ ਜਾਂ ਅਠਾਰ੍ਹਵੀਂ ਸਦੀ ਤੇ ਉੱਨੀਵੀਂ ਸਦੀ ਵਿੱਚ ਕਿਹੜੀਆਂ ਕਾਵਿ ਪ੍ਰਵਿਰਤੀਆਂ ਅਧੀਨ ਕਾਵਿ ਰਚਨਾ ਹੋਈ? ਐਂਡ ਨੈਕਸਟ ਹੈ, ਗੁਰੂ ਨਾਨਕ ਕਾਲ ਦੇ ਸੂਫੀ ਕਵੀਆਂ ਦੇ ਨਾਂ ਦੱਸੋ। ਅੱਗੇ ਹੈ, ਸ਼ੇਖ ਫਰੀਦ ਜੀ ਦੀ ਕਿੰਨੀ ਰਚਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ? ਹਾਸ਼ਮ ਦਾ ਜਨਮ ਤੇ ਮੌਤ ਕਦੋਂ ਹੋਈ? ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਦੇ ਵਿਸ਼ੇ ਕਿਹੋ ਜਿਹੇ ਹਨ? ਗੁਰੂ ਨਾਨਕ ਕਾਲ ਦੇ ਕਿੱਸਾਕਾਰਾਂ ਦੇ ਨਾਂ ਲਿਖੋ। ਐਂਡ ਨੈਕਸਟ ਹੈ, ਭਗਵਾਨ ਸਿੰਘ ਨੇ ਸਭ ਤੋਂ ਪਹਿਲਾਂ ਕਿਹੜਾ ਮੌਲਿਕ ਕਿੱਸਾ ਲਿਖਿਆ? ਸਿਕਸਥ ਕੁਐਸਚਨ, ਜਿਸ ਦੇ ਵਿੱਚ ਦੋ ਦਿੱਤੇ ਜਾਣਗੇ, ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ ਦਸ ਨੰਬਰ ਦਾ। ਸਾਹਿਤ ਅਤੇ ਸਮਾਜ, ਇਸ ਤਰ੍ਹਾਂ ਦੇ ਕੁਐਸਚਨ ਹੋ ਸਕਦੇ, ਇਹਨਾਂ ਨੂੰ ਚੰਗੀ ਤਰ੍ਹਾਂ ਤਿਆਰ ਕਰ ਲਿਓ। ਸਾਹਿਤ ਅਤੇ ਸ਼ਖਸੀਅਤ, ਸਾਹਿਤ ਅਤੇ ਮਨੋਵਿਗਿਆਨ, ਸਾਹਿਤ ਤੇ ਵਿਗਿਆਨ, ਸਾਹਿਤ ਤੇ ਸ਼ੈਲੀ। ਨੈਕਸਟ ਹੈ, ਉਪਭਾਸ਼ਾ ਕੀ ਹੁੰਦੀ ਹੈ? ਦਸ ਨੰਬਰ ਦਾ। ਉਪਭਾਸ਼ਾ ਕੀ ਹੁੰਦੀ ਹੈ, ਇਸ ਦੀ ਪਰਿਭਾਸ਼ਾ। ਉਪਭਾਸ਼ਾ ਦੇ ਸਰੂਪ ਬਾਰੇ ਚਰਚਾ ਕਰਦੇ ਹਾਂ, ਇਸ ਦੀ ਪਰਿਭਾਸ਼ਾ ਦਿਓ। ਭਾਸ਼ਾ ਤੇ ਉਪਭਾਸ਼ਾ ਵਿੱਚ ਅੰਤਰ ਸਪਸ਼ਟ ਕਰੋ। ਭਾਸ਼ਾ ਤੇ ਉਪਭਾਸ਼ਾ ਵਿੱਚ ਅੰਤਰ ਸਪਸ਼ਟ ਕਰਦੇ ਵਿਸਥਾਰ ਵਿੱਚ ਜਾਣਕਾਰੀ ਦਿਓ। ਆਨਸਰ ਸੇਮ ਹੈ ਇਸ ਦਾ। ਪੰਜਾਬੀ ਦੀਆਂ ਉਪਭਾਸ਼ਾਵਾਂ, ਉਪਬੋਲੀਆਂ ਦਾ ਸੰਖੇਪ ਵਰਣਨ ਕਰੋ, ਇਸ ਦੇ ਪਛਾਣ ਚਿੰਨ੍ਹਾਂ ਦੀ ਚਰਚਾ ਕਰੋ। ਭਾਸ਼ਾ ਦਾ ਟਕਸਾਲੀ ਰੂਪ ਕੀ ਹੁੰਦਾ ਹੈ? ਪੰਜਾਬੀ ਭਾਸ਼ਾ ਦਾ ਟਕਸਾਲੀ ਰੂਪ ਕਿਹੜਾ ਹੈ? ਐਂਡ ਪੰਜਾਬੀ ਸਾਹਿਤ ਵਿੱਚ ਪ੍ਰਚਲਿਤ ਉਪਭਾਸ਼ਾਵਾਂ ਦੇ ਪਛਾਣ ਚਿੰਨ੍ਹ ਦੱਸਦੇ ਹੋਏ ਸੰਖੇਪ ਵਿੱਚ ਵਰਣਨ ਕਰੋ। ਹਾਂਜੀ ਸਟੂਡੈਂਟਸ, ਕੁਝ ਦੇ ਤੁਹਾਨੂੰ ਇੱਥੇ ਵੀਡੀਓ ਮਿਲ ਜਾਣਗੇ, ਉੱਥੋਂ ਤੁਸੀਂ ਆਪਣੀ ਤਿਆਰੀ ਕਰ ਸਕਦੇ ਹੋ। ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਦੇ ਵੀਡੀਓ ਦੇਖੋ ਔਰ ਆਪਣੇ ਪੇਪਰ ਦੀ ਤਿਆਰੀ ਕਰੋ। Thank you so much, best of luck. ਜ਼ਰੂਰ ਦੱਸਣਾ ਕਿ ਤੁਹਾਡਾ ਪੇਪਰ ਕਿਸ ਤਰ੍ਹਾਂ ਦਾ ਹੋਇਆ ਔਰ ਕਿੰਨੇ ਨੰਬਰ ਆਏ। ਇਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੋਂ ਤਿਆਰੀ ਕੀਤੀ ਸੀ, ਉਸ ਦੇ ਬਾਰੇ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। Thank you so much. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।